ਇੱਕ ਵਾਰ ਫਿਰ ਤੋਂ ਜਿਹੇ ਨੌਜਵਾਨ ਜੋ ਕਿ ਕਤਲ ਦੇ ਕੇਸ ਦੇ ਵਿੱਚ ਦੁਬਈ ਦੀ ਅਦਾਲਤ ਦੇ ਵੱਲੋਂ ਦੋਸ਼ੀ ਮੰਨਿਆ ਗਿਆ ਸੀ ਜਿਸ ਨੂੰ ਮੌਤ ਦੀ ਸਜ਼ਾ ਦਿੱਤੇ ਗਈ ਸੀ ਉਸ ਨੂੰ ਸਰਬੱਤ ਦਾ ਪਰਾਟਸ ਤੇ ਐਸਪੀਓ ਬਰਾਏ ਨੇ ਛੁੜਵਾ ਲਿਆ ਜੀ ਹਾਂ ਸਰਬੱਤ ਦਾ ਪਲਾਟ੍ਰਸ ਦੀ ਐਸਪੀਓ ਬਰਾਏ ਦੇ ਕਰਮਾ ਸਤਕਾਰ तकरीबन 5 ਮਹੀਨੇ ਦੀ ਕਾਰਵਾਈ ਕਰਨ ਤੋਂ ਬਾਅਦ ਗੁਰਪ੍ਰੀਤ ਨਾਮ ਦੇ ਇਸ ਨੌਜਵਾਨ ਨੂੰ ਜੋ ਕਿ ਸ਼ੇਖੂਪੁਰਾ ਦਾ ਰਹਿਣ ਵਾਲਾ ਹੈ ਨੂੰ ਛਡਾ ਲਿਆ ਜਾਂਦਾ ਹੈ ਤੇ ਮੌਤੀ ਸਜ਼ਾ ਤੋਂ ਮੁਕਤ ਕਰਵਾ ਕੇ ਵਾਪਸ ਭਾਰਤ ਲਿਆਇਆ ਜਾਂਦਾ ਹੈ ਨੌਜਵਾਨ ਦਾ ਕਹਿਣਾ ਹੈ ਕਿ 2019 ਦੇ ਵਿੱਚ ਉਹ ਦੁਬਈ ਗਿਆ ਸੀ ਜਿਸ ਤੋਂ ਬਾਅਦ ਉਸ ਦੇ ਨਾਲ ਤਿੰਨ ਪਾਕਿਸਤਾਨੀ ਨੌਜਵਾਨ ਵੀ ਸਨ ਜਿਨ੍ਹਾਂ ਦੇ ਵੱਲੋਂ ਗੁਨਾਹ ਕੀਤਾ ਗਿਆ ਸੀ ਤੇ ਉਹ ਨਜਾਇਜ਼ ਇਸ ਕੇਸ ਦੇ ਵਿੱਚ ਫਸ ਗਿਆ ਸੀ ਅਦਾਲਤ ਵੱਲੋਂ ਉਸ ਨੂੰ ਮੌਤ ਦੀ ਸਜ਼ਾ ਸੁناਈ ਗਈ ਸੀ ਮੇਰੇ ਪਰਿਵਾਰ ਵੱਲੋਂ ਸਰਬਤ ਦਾ ਪਲਾਟ੍ਰਸ ਦੇ ਐਸਪੀਓ ਬਰਾਏ ਦਿਨਾਲ ਮੁਲਾਕਾਤ ਕੀਤੀ ਗਈ ਤੇ ਮੈਨੂੰ ਤਕਰੀਬਨ 5 ਮਹੀਨੇ ਦੇ ਬਾਅਦ ਵਾਪਸ ਭਾਰਤ ਪਰਤਣ ਦਾ ਮੌਕਾ ਮਿਲਿਆ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਹੈ ਨੌਜਵਾਨ ਦਾ ਕਹਿਣਾ ਪੰਜਾਬੀ ਮੁੰਡਾ ਇੱਕ ਵਾਰ ਫਿਰ ਤੋਂ ਜੋ ਕਿ ਦੁਬਈ ਦੇ ਵਿੱਚ ਕਤਲ ਦੇ ਕੇਸ ਦੇ ਵਿੱਚ ਦੋਸ਼ੀ ਸੀ ਮੌਤ ਦੀ ਸਜ਼ਾ ਤੱਕ ਮਿਲ ਚੁੱਕੀ ਸੀ ਉਸ ਨੂੰ ਵਾਪਸ ਲੈ ਕੇ ਉਸ ਦੀ ਜਨਮ ਭੂਮੀ लियाया ਜਾਂਦਾ ਹੈ ਤੇ ਉਸਨੇ ਇੱਕ ਵਾਰ ਫਿਰ ਤੋਂ ਜਨਮ ਲਿਆ ਜਿਹਾ ਸੀ ਕਹਿ ਸਕਦੇ ਆ 2019 ਦੇ ਵਿੱਚ ਨੌਜਵਾਨ ਕਤਲ ਕੇਸ ਦੇ ਮਾਮਲੇ ਦੇ ਵਿੱਚ ਫਸ ਜਾਂਦਾ ਹੈ ਦੁਬਈ ਦੀ ਅਦਾਲਤ ਮੌrti ਸਜ਼ਾ ਸੁਣਾਉਂਦੀ ਹੈ ਪਰਿਵਾਰਕ ਮੈਂਬਰਾਂ ਨੂੰ ਜਦ ਕੁਝ ਸਮਝ ਨਹੀਂ ਆਂਦਾ ਤਾਂ ਉਹਨਾਂ ਵੱਲੋਂ ਸੁਖਦੀਪ ਸਿੰਘ ਸਿੱਧੂ ਦੀ ਮਦਦ ਦੇ ਨਾਲ ਸਰਬੱਤ ਦਾ ਪਲਾਟਸ ਦੇ ਐਸਪੀਓ ਬਰਾਏ ਦੇ ਨਾਲ ਮੁਲਾਕਾਤ ਕੀਤੀ ਜਾਂਦੀ ਹੈ ਜਿਸ ਤੋਂ ਬਾਅਦ ਇਸ ਪਰਿਵਾਰ ਦੀ ਬਾ ਉਹਨਾਂ ਨੇ ਫੜੀ ਤੇ ਨੌਜਵਾਨ ਨੂੰ ਆਖਿਰਕਾਰ ਦੁਬਈ ਤੋਂ ਛੁਡਵਾ ਕੇ ਵਾਪਸ ਭਾਰਤ ਲਿਆਉਂਦਾ ਹੈ ਨਜ਼ਦੀਕੀ ਪਰਿਵਾਰ ਦਾ ਕਹਿਣਾ ਕਿ 2 ਲੱਖ ਦੇ ਕਰੀਬ ਬਲੱਡ ਮਨੀ ਉਹਨਾਂ ਨੂੰ ਦਿੱਤੀ ਗਈ ਜੋ ਕਿ ਭਾਰਤ ਦੀ ਕਰੰਸੀ ਦੇ ਮੁਤਾਬਕ 46 ਲੱਖ ਰੁਪਏ ਬੰਦ ਹੈ ਸੁਖਦੀਪ ਸਿੰਘ ਵੱਲੋਂ ਇਹ ਵੀ ਕਿਹਾ ਗਿਆ ਕਿ ਸਰਕਾਰ ਵੱਲੋਂ ਵੀ ਕਾਫੀ ਮਦਦ ਕੀਤੀ ਗਈ ਕਾਗਜ਼ੀ ਕਾਰਵਾਈ ਦੇ ਭਾਰਤ ਐਮਬੈਸੀ ਵੱਲੋਂ ਵੀ ਉਹਨਾਂ ਨੂੰ ਕਾਫੀ ਸਾਥ ਮਿਲਿਆ ਜੀ ਤੇ ਲਜਾਇ ਮੇਰੇ ਤੇ ਜਾਨੀ ਇਹ ਤੇ ਸਦੋ ਦਾ ਪਰਚਾ ਪੈ ਗਿਆ ਮर्डर ਕੇਸ ਦੇ ਵਿੱਚ ਤੇ ਉਸ ਤੋਂ ਬਾਅਦ ਅਸੀਂ ਮਤਲਬ ਆਮਰੇ ਸਰ ਨੂੰ ਨਾ ਸੀ ਰਸਤਾ ਕੀਤਾ ਉਹਨਾਂ ਨਾਲ ਕਨੈਕਟ ਕੀਤਾ ਇਹਨਾਂ ਦੇ ਨਾਲ ਤੇ ਉਹਨਾਂ ਨੇ ਸਾਡੀ ਬਾਹ ਫੜੀ ਮੈਨੂੰ ਉੱਥੋਂ ਤੱਕ ਸਾਨੂੰ ਲੈ ਗਿਆ ਇਹ ਹਾਲੋ ਫੈਮਲੀ ਨੇ ਭਜ ਨਾਟ ਕਿ ਉਹਨਾਂ ਦੇ ਨਾਲ ਹਾਲੋ ਗੱਲਬਾਤ ਕੀਤੀ ਉਹਨਾਂ ਦੇ ਨਾਲ ਤੇ ਉਹਨਾਂ ਨੇ ਮੈਨੂੰ ਕੋਰਟ ਦੇ ਵਿੱਚ ਜਾ ਕੇ ਯਾਨੀ ਮੇਰੇ ਪਿੱਛੇ ਪੈਰਵਾਈ ਕਰਕੇ ਤੇ ਅੱਜ ਮੈਨੂੰ ਯਾਨੀ 5 ਸਾਲ ਦੇ ਬਾਅਦ ਅੱਜ ਮੈਨੂੰ ਰਿਹਾਈ ਬਖਸ਼ੀ ਤੁਸੀਂ ਗਏ ਕਦੋਂ ਸੀ ਤੁਸੀਂ ਇੱਥੋਂ ਮੈਂ ਯਾਨੀ ਪਹਿਲਾਂ ਤੋਂ ਮਤਲਬ 2014 ਤੋਂ ਪਹਿਲਾਂ ਮੈਂ ਜੌਬ ਕਰਦਾ ਸੀ ਉਸੇ ਅਸਬਾ ਜਾਨੀ ਕਿ ਨਜਾਇਜ਼ ਜਾਨੀ ਇਹ ਬੇਨੱਤ ਇਹਨਾਂ ਮੁੰਡੇ ਸੀ ਪਾਕਿਸਤਾਨੀ ਮੇਰੇ ਕੇਸ ਦੇ ਵਿੱਚ ਤੇ ਉਹਨਾਂ ਦੇ ਨਾਲ ਮਤਲਬ ਜਾਨੀ ਮਿਲ ਕੇ ਕੰਮ ਜਾਨੀ ਨਜਾਇਜ਼ ਜਾਨੀ ਪਰਚਾ ਪਿਆ ਤੁਹਾਡਾ ਰਾਪਟਾ ਹੁੰਦਾ ਸੀ ਪਰਿਵਾਰ ਦੇ ਨਾਲ ਜੀ ਬਿਲਕੁਲ ਤੇ ਹੁਣ ਕਿੰਨਾ ਦੀ ਸਹਾਇਤਾ ਨਾਲ ਤੁਸੀਂ ਵਾਪਸ ਆਏ ਇਹ ਐਸਪੀ ਸਿੰਘ ਅਬਰਾਏ ਉਹਨਾਂ ਦੇ ਨਾਮ ਸਰਿੰਦਰ ਪਾਸ ਸਿੰਘ ਬਰਾਏ ਤੁਹਾਨੂੰ ਉਹਨਾਂ ਦਾ ਕਿੰਨਾ ਚਾਹੋਗੇ ਉਹਨਾਂ ਦਾ ਬਹੁਤ ਜ਼ਿਆਦਾ ਤੁਹਾਨੂੰ ਅਧਿਕਾਰ ਕਰਨ ਲੱਗੋਗਾ ਉਹਨਾਂ ਦੀ ਟੀਮ ਦਾ ਤੇ ਭਾਈ ਸੁਖਦੀਪ ਸਿੰਘ ਜਿਨ੍ਹਾਂ ਦੇ ਨਾਲ ਸਾਡੀ ਡੇਲੀ ਗੱਲਬਾਤ ਹੋ ਜਰੀ ਆ ਕਿਛੋਂ ਮੇਰੇ ਫੈਮਲੀ ਨਾਲ ਦੇ ਨਾਲ ਮਿਲ ਕੇ ਗੱਲਬਾਤ ਕਰਦੇ ਰਹੇ ਉਹਦੇ ਨਾਲ ਉਥੇ ਜਿਹੜੀ ਕੰਟਰੀ ਲੋ ਜਿਹੜੀ ਕੰਟਰੀ ਸੀ ਇਹ ਦੁਬਈ ਦੁਬਈ ਸ਼ਾਜਾ ਸਰ ਜਿਹੜੇ ਨੌਜਵਾਨ ਲੈਂਦੇ ਆ ਉਹਨਾਂ ਵਾਸਤੇ ਵੀ ਮੇਰੇ ਕੀ ਮੈਸੇਜ ਆਇਆ ਓਨਰ ਦੀ ਅਪੀਲ ਹੈ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਆਪਣਾ ਇੱਥੋਂ ਜਾਂਦੇ ਨਾ ਕੰਮ ਕਰਨ ਲਈ ਆਪਣਾ ਕੰਮ ਕਰਨ ਜਾ ਕੇ ਤੇ ਕਿਸੇ ਮਤਲਬ ਗੱਲ ਤੋਂ ਸੋਸਾਇਟੀ ਵਿੱਚ ਨਾ ਪੈਣ ਆਪਣਾ ਕੰਮ ਕਰਨ ਤੇ ਉਥੇ ਕੀ ਕਾਰਨ ਹੋਇਆ ਸੀ ਜਿਹੜਾ ਤੁਹਾਨੂੰ ਇਦਾਂ ਦਾ ਜਿਹੜਾ ਮਸਟਰ ਦਾ ਸਾਹਮਣਾ ਕਰਨਾ ਪਿਆ ਬਸ ਇੱਕ ਐਕਸੀਡੈਂਟ ਹੀ ਘਟਨਾ ਵਾਪਰੀ ਮੇਰੇ ਨਾਲ ਮਤਲਬ ਕਿਸੇ ਹੋਰ ਨੇ ਕੀਤਾ ਸੀ ਤੇ ਮਤਲਬ ਮਜੂਦ ਸੀ ਉੱਥੇ ਤੇ ਮੇਰੇ ਤੇ ਵੀ ਨਾਲ ਪੈ ਗਿਆ ਤੇ ਉਹ ਜਿਹੜੀ ਤੁਸੀਂ ਕੰਪਨੀ ਵੱਲੋਂ ਰਹੇ ਸੀ ਕੰਮ ਕਰਦੇ ਸੀ ਉੱਥੇ ਉਹਨਾਂ ਵੱਲੋਂ ਤਾਂ ਕੋਈ ਸਹਾਇਤਾ ਕੀਤੀ ਵੀ ਨਹੀਂ ਜੀ ਕੋਈ ਸਹਾਇਤਾ ਨਹੀਂ ਉਹਨਾਂ ਵੱਲੋਂ ਕੋਈ ਸਹਾਇਤਾ ਨਹੀਂ ਕੀਤੀ ਇਸੇ ਕਰਕੇ ਅਸੀਂ ਲਾਸਟ ਤੇ ਮਤਲਬ ਅਪਰੇਜ਼ਰ ਉਹਨਾਂ ਦੇ ਨਾਲ ਅਸੀਂ ਮਤਲਬ ਗੱਲਬਾਤ ਕੀਤੀ ਸਰ ਸ਼ਕਦੀਪ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵੱਲੋਂ ਉਹਨਾਂ ਦੀ ਟੀਮ ਉਹਨਾਂ ਨੇ ਬਹੁਤ ਸਾਡੀ ਮਤਲਬ ਹੈਲਪ ਕੀਤੀ ਸਾਡੀ ਤੇ ਅੱਜ ਮੈਨੂੰ ਤੇ ਤੁਸੀਂ ਇੱਧਰ ਜਾਣੀ ਕਿ ਸੰਪਰਕ ਤੁਹਾਡਾ ਕਿਵੇਂ ਹੋਇਆ ਵੀ ਕਿਵੇਂ ਇਤਰੋਂ ਤੁਹਾਨੂੰ ਹੈਲਪ ਦਿੱਤੀ ਗਈ ਇੱਥੋਂ ਮਤਲਬ ਮੇਰੇ ਫਾਦਰ ਸਾਹਿਬ ਪਹਿਲਾਂ ਸੀ ਯਾਨੀ ਉਹਨਾਂ ਦੀ ਹੰਡਥ ਹੋ ਗਈ ਹੈ ਅੱਜ ਉਹ ਵੀ ਨਹੀਂ ਇੱਥੇ ਪਹੁੰਚ ਸਕਿਆ ਤੇ ਮਤਲਬ ਕੁਛ ਮੇਰੀ ਮਦਰ ਸੀ ਬਰ ਉਹਨਾਂ ਨੇ ਮਤਲਬ ਸਤਸ਼ਕਦੀਪ ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਦੇ ਨਾਲ ਕਨੈਕਟ ਕੀਤਾ ਉਹਨਾਂ ਦਾ ਨੰਬਰ ਲਿਆ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਨੂੰ ਜਨਵਰੀ ਇੱਥੇ ਮਤਲਬ ਬਰੈਸਰ ਇੱਥੇ ਅੰਮ੍ਰਿਤਸਰ 에ਰਪੋਰਟ ਤੋਂ ਜਾਂਦੇਲੇ ਦੁਬਈ ਸਾਨੂੰ ਮਿਲਉਂਦੇ ਰਹੇ ਕਿ ਉਹਨਾਂ ਨੂੰ ਮਿਲ ਕੇ ਜਾਨੀ ਮੇਰੀ ਫੈਮਲੀ ਨੇ ਜਾਨੀ ਪੁਆਏ ਕਿਸ ਜਿਹੜਾ ਪੂਰਾ ਹੈ ਨਹੀਂ ਹਾਂਜੀ ਇਹ ਗੁਰਪ੍ਰੀਤ ਸਿੰਘ ਅ ਪੁੱਤਰ ਸਦਾ ਪਰਮਜੀਤ ਸਿੰਘ ਸ਼ੇਖੂਪੁਰ ਪਿੰਡ ਜੈਨਤੀਪੁਰ ਦਾ ਲੱਗਿਆ ਮਸਰ ਅਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਦੇ ਬਾਰਡਰ ਤੇ ਇਹ ਇਹ 2019 ਦੇ ਵਿੱਚ ਉੱਥੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਸੀ ਕਿ ਇਹ ਨਾਲ ਲਪੇਟੇ ਦੇ ਵਿੱਚ ਆ ਗਿਆ ਕਿ ਕਿਸੇ ਦਾ ਕਤਲ ਹੋਇਆ ਸੀਗਾ ਤੇ ਉਹਦੇ ਵਿੱਚ ਨਾਲ ਇਹਨੂੰ ਵੀ ਫੜ ਲਿਆ ਗਿਆ ਹੁਣ ਤੋਂ ਪੁਲਿਸ ਨੂੰ ਤੇ ਜਦੋਂ ਇਹਨਾਂ ਨੂੰ ਇਹਨਾਂ ਦੇ ਰਿਲੇਟਿਵ ਨੇ ਮਾਸਟਰ ਫਤਿਹ ਸਿੰਘ ਹੋਰੀ ਇਹਨਾਂ ਦੇ ਪਿਤਾ ਜੀ ਸਰ ਦਾ ਪਰਮਜੀਤ ਸਿੰਘ ਇਹਨਾਂ ਨੂੰ ਰਾਜ ਸਾਹਿਬ ਬਾਰੇ ਇਹਨਾਂ ਨੇ ਖਬਰਾਂ ਪੜੀਆਂ ਸੀਗੀਆਂ ਪਤਾ ਸੀਗਾ ਇਹ ਸੰਪਰਕ ਕਰਦੇ ਕਰਦੇ ਸਾਡੇ ਤੱਕ ਪਹੁੰਚੇ ਅਮਰਸਰ ਮਾਝਾ ਜੀ ਦੀ ਜਿਹੜੀ ਟੀਮ ਆ ਸਾਰੀ ਸਰਬੱਤ ਦਾ ਭਲਾ ٹرسٹ ਦੀ ਤੇ ਰਾਜ ਸਾਹਿਬ ਨਾਲ ਫਿਰ ਅਸੀਂ ਗੱਲ ਕੀਤੀ ਰਾਜ ਸਾਹਿਬ ਨੇ ਸਾਰਾ ਉਹ ਕੇਸ ਦੇਖਿਆ ਵਿਚਾਰਿਆ ਫਿਰ ਉਹਨਾਂ ਨੇ ਹੈਂਡਲ ਕੀਤਾ ਸਾਰਾ ਕੇਸ ਫਿਰ ਉੱਥੇ ਦਾ ਜਿਉਂ ਸ਼ਰੀਅਤ ਦਾ ਕਾਨੂੰਨ ਆ ਇਹ ਬਲੱਡ ਮਨੀ ਜਿਹੜਾ ਮਰ ਚੁੱਕਾ ਬੰਦਾ ਕਤਲ ਹੋਇਆ ਹੁੰਦਾ ਉਹਦੇ ਪਰਿਵਾਰ ਨੂੰ ਜਿਉਂ ਬਲੱਡ ਮਨੀ ਵਾਸਤੇ ਦੀਆ ਮਨੀ ਲਈ ਮੰਨ ਜਾਂਦੇ ਨੇ ਇਹ ਜਿਹੜਾ ਉਧਰ ਦਾ 2 ਲੱਖ ਰੁਪਈਆ ਲਗਭਗ ਆਪਣਾ 46 ਲੱਖ ਰੁਪਈਆ ਬਣਦਾ ਇਧਰ ਉਹ ਫਿਰ ਪਰਿਵਾਰ ਦਾ ਪਤਾ ਕੀਤਾ ਜਿਨ੍ਹਾਂ ਦਾ ਬੱਚਾ ਕਤਲ ਹੋਇਆ ਸੀਗਾ ਉਹ ਬਲਾ ਚੌਰ ਦੇ ਲਾਗੇ ਪੰਜਾਬ ਦੇ ਹੀ ਆਪਣੇ ਤੇ ਇਹਦੇ ਨਾਲ ਗੁਰਪ੍ਰੀਤ ਦੇ ਜਿਹੜੇ ਬਾਕੀ ਸੀ ਤਿੰਨ ਜਿਹੜੇ ਫੜੇ ਗਏ ਸੀ ਚਾਰ ਸੀ ਟੋਟਲ ਨੌਜਨ ਸਾਰੇ ਉਹ ਤਿੰਨ ਪਾਕਿਸਤਾਨੀ ਸੀ ਤੇ ਉਹਨਾਂ ਨੇ ਵੀ ਰਾਜ ਸਾਹਿਬ ਤੱਕ ਪਹੁੰਚ ਕੀਤੀ ਫਿਰ ਇਹਨਾਂ ਦੇ ਨਾਲ ਹੀ ਸਾਰਾ ਹੋਰ ਸੌਖਾ ਹੋ ਗਿਆ ਅਸੀਂ ਤੇ ਜ਼ਰੀਆ ਬਣੇ ਆ ਤੇ ਉਹਨਾਂ ਦੇ ਪਰਿਵਾਰ ਨੇ ਫਿਰ ਉਹਨਾਂ ਨੂੰ ਮਨਾਇਆ ਅ ਬਲੱਡ ਮਨੀ ਵਾਸਤੇ ਫਿਰ ਉਹਨਾਂ ਨੂੰ ਦੁਬਈ ਸੱਦ ਕੇ ਉੱਥੇ ਕੋਰਟ ਦੇ ਵਿੱਚ ਜੱਜ ਸਬਾਨ ਦੇ ਸਾਹਮਣੇ ਅਵਰਾਏ ਸਾਹਿਬ ਨੇ ਫਾਈਨੈਂਸ਼ੀਅਲੀ ਇਹ ਪਰਿਵਾਰਾਂ ਨੇ ਵੀ ਆਪਣਾ ਹਿੱਸਾ ਪਾਇਆ ਵਿੱਚ ਦਾ ਕਾਫੀ ਸਾਰਾ ਇੱਕ ਵੱਡਾ ਹਿੱਸਾ ਜਿਹੜਾ ਉਹ ਡਾਕਟਰ ਐਸ ਵੀ ਸਿੰਘ ਅਵਰਾਏ ਹੋਰਾਂ ਨੇ ਆਪਣੇ ਕੋਲੋਂ ਪਾਇਆ ਜਿਹੜਾ ਬਲੱਡ ਮਨੀ ਦਿੱਤਾ ਤੇ ਇਹ ਫਿਰ ਇਹਨਾਂ ਨੂੰ ਜਿਹੜਾ ਸੰਭਵ ਹੋ ਸਕਿਆ ਲਗਭਗ ਜਨਵਰੀ ਦੇ ਵਿੱਚ ਬਲੱਡ ਮਨੀ ਹੋ ਗਈ ਸੀ ਜੇ ਦਿੱਤੀ ਸੀ ਉੱਥੇ ਉਸ ਤੋਂ ਬਾਅਦ ਕਾਗਜ਼ੀ ਪੱਤਰੀ ਕਾਰਵਾਈ ਕਰਦੇ ਹਨ ਆਊਟ ਜੇਲ ਦੇ ਵਿੱਚ ਭੇਜ ਦਿਆਂ ਅੱਜ ਮਾਰਚ ਪਹੁੰਚ ਗਿਆ ਸੋ ਇਸ ਤਰੀਕੇ ਨਾਲ ਸਾਰਾ ਜਿਹੜਾ ਰਲ ਮਿਲ ਕੇ ਇਸ ਪਰਿਵਾਰ ਨੇ ਬਹੁਤ ਭਜਨਟ ਕੀਤੀ ਹੈ ਬਹੁਤ ਮਗਰ ਪੈਰ ਵੀ ਕੀਤੀ ਆ ਤੇ ਐਸਪੀ ਸਿੰਘ ਬਰਾਏ ਹੋਰਾਂ ਨੇ ਵੀ ਜਿਹੜਾ ਉਹਨਾਂ ਦੀ ਉੱਥੇ ਜਿਹੜੀ ਟੀਮ ਆ ਦबई ਦੀ ਸਰਬਾਦਾ ਪਲਾਟਰਾ ਟਰਸਟੀ ਉਹਨਾਂ ਨੇ ਵੀ ਸਾਡੀ ਮੱਝਾ ਜੋਂ ਦੀ ਟੀਮ ਨੇ ਵੀ ਜਿੰਨਾ ਯਥਾ ਸੰਭਵ ਯੋਗਦਾਨ ਪਾ ਸਕਿਆ ਜੀ ਪਾਇਆ ਸੋ ਸਾਰਾ ਰਲ ਮਿਲ ਕੇ ਇਹ ਗੁਰਪ੍ਰੀਤ ਜਿਹੜਾ 5 ਸਾਲ ਬਾਅਦ ਸਾਡੇ ਕੋਲ ਵਾਪਸ ਪਹੁੰਚਿਆ ਫਾਂਸੀ ਦੀ ਸਜ਼ਾ ਉੱਥੇ ਸੁਣਾਤੀ ਗਈ ਸੀ ਉਸ ਤੋਂ ਬਾਅਦ ਸਾਰਾ ਇਹ ਕੇਸ ਜਿਹੜਾ ਉਹਨੂੰ ਜਿਹੜਾ ਅੰਜਾਮ ਤੱਕ ਪਹੁੰਚਾਇਆ ਬਰਾਏ ਸਾਹਿਬ ਉਧਰ ਦੇ ਕਾਨੂੰਨ ਦੇ ਹਿਸਾਬ ਨਾਲ ਕਿੰਨੀ ਕਿ ਮੁਸ਼ਕਲ ਹੈ ਸਾਹਮਣਾ ਕਰਨਾ ਪਏ ਬਹੁਤ ਮੁਸ਼ਕਲ ਹੁੰਦੀ ਜੀ ਗੁਰਪ੍ਰੀਤ ਜੀ ਦੱਸ ਦੂਗਾ ਉੱਥੇ ਕਿਉਂਕਿ ਇੱਕ ਤਰ੍ਹਾਂ ਭਾਸ਼ਾ ਦੀ ਬੜੀ ਸਮੱਸਿਆ ਹੈ ਉੱਥੇ ਸਾਨੂੰ ਹਰ ਕਾਗਜ਼ ਜਿਹੜਾ ਵਾ ਉੱਥੋਂ ਟਰਾਂਸਲੇਟ ਕਰਕੇ ਇਧਰ ਦਾ ਜਿਹੜਾ ਉਹਨਾਂ ਦਾ ਕੌਂਸੂਲੇਟ ਆ ਅੰਬੈਸੀ ਆ ਉਹਨਾਂ ਦੇ ਰਾਹੀਂ ਭੇਜਣਾ ਪੈਂਦਾ ਸੀ ਦਿੱਲੀ ਤੱਕ ਭਜਨਟ ਕਰਨੀ ਪੈਣੀ ਉੱਥੇ ਬਹੁਤ ਮੁਸ਼ਕਲ ਆਉਂਦੀ ਆ ਭਾਸ਼ਾ ਦੀ ਇੱਕ ਉੱਥੇ ਕੋਈ ਦੇਖੋ ਸੱਤ ਬਗਾਨੇ ਮੁਲਕ ਦੇ ਵਿੱਚ ਇੱਥੇ ਕਿਸੇ ਦੇ ਕਦਰਲਾ ਕੇਸ ਪੈਲੇ ਤੇ ਬਹੁਤ ਮੁਸ਼ਕਲ ਆਉਂਦੀ ਆ ਬੰਦੇ ਨੂੰ ਛਡਾਉਣਾ ਹੋਵੇ ਤੇ ਉੱਥੇ ਸਿਰਫ ਸ਼ਰੀਅਤ ਦੇ ਕਾਨੂੰਨ ਦੇ ਵਿੱਚ ਇੱਕ ਮਾਧਿ ਜਿਹੜੀ ਕਿ ਬਲੱਡ ਮਨੀ ਤੁਸੀਂ ਦੇ ਕੇ ਜੇ ਪਰਿਵਾਰ ਮੰਨਦਾ ਹੋਵੇ ਸਹਿਮਤ ਹੋਣ ਤੇ ਫਿਰ ਤੁਸੀਂ ਛਡਾ ਸਕਦੇ ਜੇ ਬਾਕੀ ਉੱਥੇ ਮੁਸ਼ਕਲਾਂ ਬਹੁਤ ਆ ਕੋਈ ਬਗਾਨੇ ਸੱਤ ਬਗਾਨੇ ਮੁਲਕ ਦੇ ਵਿੱਚ ਪ੍ਰਦੇਸ਼ ਦੇ ਵਿੱਚ ਕੋਈ ਬਾਹਰ ਨਹੀਂ ਫੜਦਾ ਤੇ ਅਰਾਏ ਸਾਹਿਬ ਦੇ ਕਰਕੇ ਸਾਨੂੰ ਆਸ ਸੀਗੀ ਕਿ ਅਸੀਂ ਨੇਪਰੇ ਚਾੜ ਲਵਾਂਗੇ ਕਿਸੇ ਨਾ ਕਿਸ ਤਰੀਕੇ ਨਾਲ ਅਸੀਂ ਲੇਟ ਜਰੂਰ ਹੋਏ ਆ ਕੁਝ ਸਮਾਂ ਨਿਕਲ ਗਿਆ ਸਾਡੀ ਇੱਛਾ ਸੀ ਕਿ ਗੁਰਪ੍ਰੀਤ ਦੇ ਪਿਤਾ ਜੀ ਦੇ ਹੁੰਦਿਆਂ ਹੁੰਦਿਆਂ ਇਹਨੂੰ ਵਾਪਸ ਲੈ ਆਈਏ ਪਰ ਉਹ ਸੰਭਵ ਨਹੀਂ ਹੋ ਸਕਿਆ ਮਾਰ ਹੋ ਗਈ ਬਿਮਾਰੀ ਇਸ ਤਰ੍ਹਾਂ ਦੀ ਗੰਭੀਰ ਸੀ ਕਿ ਪਿਛਲੇ 1.5 ਸਾਲ ਪਹਿਲਾਂ ਉਹ ਸਾਡੇ ਤੋਂ ਹਲਵੈਦਾ ਹੋ ਗਏ ਸੋ ਮੁਸ਼ਕਲਾਂ ਬਹੁਤ ਹੈ ਜੀ ਬਹੁਤ ਜ਼ਿਆਦੀ ਮੁਸ਼ਕਲ ਆਉਂਦੀਆਂ ਸਭ ਤੋਂ ਆਪਣੀ ਭਾਰਤ ਸਰਕਾਰ ਵੱਲੋਂ ਆਪਣੀ ਕਿੰਨੀ ਹੈਲਪ ਕੀਤੀ ਗਈ ਪਰ ਸਰਕਾਰ ਵੱਲੋਂ ਦੇਖੋ ਕੇਸ ਤੇ ਸਾਰਾ ਅਬਰਾਜ ਸਾਹਿਬ ਨੇ ਖੁਦ ਲੜਿਆ ਪਰ ਫਿਰ ਵੀ ਡਾਕੂਮੈਂਟੇਸ਼ਨ ਦੇ ਵਿੱਚ ਦਸਤਾਵੇਜ਼ ਮੁਹੱਈਆ ਕਰਨ ਦੇ ਵਿੱਚ ਬੰਦੇ ਨੂੰ ਜਿਹੜੀਆਂ ਲੀਗਲ ਫਾਰਮੈਲਿਟੀਆਂ ਆ ਉਹਦੇ ਵਿੱਚ ਕਰਨ ਦੇ ਵਿੱਚ ਜਿੰਨਾ ਕੁ ਉਥੋਂ ਐਮਬੈਸੀ ਜਿਹੜੀ ਆ ਉਹ ਸਹਿਯੋਗ ਦਿੰਦੀ ਆ ਇਹ ਇੱਥੇ ਜਿਹੜਾ ਕੇਸ ਆ ਸਾਰਾ ਇੱਥੋਂ ਕਾਗਜ਼ ਪੱਤਰ ਤਿਆਰ ਕੀਤੇ ਉਸ ਪਰਿਵਾਰ ਨੂੰ ਜਿਹੜੇ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ ਉਹਨਾਂ ਨੂੰ ਕਰਕੇ ਤਾਲਮੇਲ ਕਰਕੇ ਜਿਹੜੇ ਕਾਗਜ਼ ਭੇਜਣੇ ਸੀ ਇਹਨਾਂ ਵੱਲੋਂ ਜਿਹੜੀ ਪਾਵਰ ਆਫ ਟਰਨੀ ਭੇਜਣੀ ਸੀ ਉਹਦੇ ਵਿੱਚ ਸਰਕਾਰੀ ਦਫ਼ਤਰਾਂ ਦੀ ਲੋੜ ਪੈਂਦੀ ਸਹਿਯੋਗ ਦੀ ਉਹ ਸਾਨੂੰ ਸਹਿਯੋਗ ਮਿਲ ਗਿਆ ਸੀ ਸਾਰਾ ਮੜੀ ਇੱਕ ਸਵਾਲ ਦੋ ਪਈ ਤਾਂ ਜੋ ਉਤੇ ਸਪਸ਼ਟ ਹੋ ਜਾਵੇ ਜੀ ਮਾਤਾ ਜੀ ਆਪਣਾ ਨਾਮ ਦੱਸ ਕੇ ਕਿਹੜੇ ਸ਼ਹਿਰ ਦੇ ਰਹਿਣ ਵਾਲੇ ਜੀ ਦਾ ਵਾਪਸ ਆ ਕਿਹਦੇ ਹਾਂ ਜੀ ਹਾਂ ਜੀ ਮੇਰਾ ਨਾਮ ਬਜੀਤ ਕੋਹਰੇ ਆਸੀਂ ਸ਼ੇਕਪੁਰ ਦੇ ਰਹਿਣ ਵਾਲੇ ਹਾਂ ਤੇ ਅਸੀਂ ਭਾਜੀ ਸੁਖਦੀਪ ਹੁਣਾਂ ਨੇ ਸਾਡੀ ਬਹੁਤ ਜਿਆਦਾ ਹੈਲਪ ਕੀਤੀ ਆ ਇਹਨਾਂ ਨੇ ਸਾਨੂੰ ਵਰਾਏ ਸਾਹਿਬ ਨੂੰ ਮਿਲਾਇਆ ਮਲਾ ਕੇ ਸਾਡਾ ਬੇਟਾ ਜਿਹੜਾ ਸਾਡਾ ਬਾਹਰ ਕੱਟਿਆ ਅਸੀਂ ਵਰਾਏ ਸਾਹਿਬ ਦਾ ਬਹੁਤ ਧੰਨ ਕਰਦੇ ਆ ਸ਼ੁਕਰ ਕਰਦੇ ਆ ਕਿ ਜਿਨ੍ਹਾਂ ਨੇ ਸਾਡਾ ਇਥੋਂ ਤੱਕ ਸਾਡਾ ਕੇਸ ਬੰਨੇ ਲਾਇਆ ਜੇ ਵਰਾਏ ਸਾਹਿਬ ਨਾ ਹੁੰਦੇ ਅਸੀਂ ਤੇ ਰੋਣ ਵਾਲਾ ਹਸਾਬ ਹੀ ਦੂਜੇ ਮੁਲਕ ਦੇ ਵਿੱਚ ਰੋਲ ਹੀ ਗਏ ਹਸਾਬ ਦੇ ਨਾਲ ਤੇ ੱੱਕੇ ਖਾਂਦਿਆਂ ਨੂੰ ਸਾਨੂੰ ਆ ਦੇਣਾ ਗਿਆ ਅੱਜ ਅਸੀਂ ਧੰਨਵਾਦ ਕਰਦੇ ਆ ਇਹਨਾਂ ਸੁਖਿੰਦਰ ਹੁਣਾਂ ਦਾ ਵੀ ਸੁਖਦੀਪ ਹੁਣਾਂ ਦਾ ਵੀ ਜਿਨ੍ਹਾਂ ਨੇ ਸਾਡੇ ਨਾਲ ਬਹੁਤ ਹੈਲਪ ਕੀਤੀ ਆ ਇਹਨਾਂ ਨੇ ਬਹੁਤ ਜਿਆਦਾ ਸਾਡੇ ਨਾਲ ਸਹਾਇਤਾ ਵਾ ਇਨਾਲ ਤੁਰੇ ਰਹੇ ਆ ਜਿ ਤਰ੍ਹਾਂ ਉਹ ਮੁੱਕ ਗਏ ਸੀ ਤੇ ਮੈਂ ਕੱਲੀ ਕੀ ਕਰ ਸਕਦੀ ਆ ਪਾ ਜਗਦੀਪ ਉਹਨਾਂ ਨੇ ਮੇਰੀ ਬਾਹ ਨਹੀਂ ਛੱਡੀ ਇਹਨਾਂ ਨੇ ਆਖਿਆ ਵੀ ਟੈਨਸ਼ਨ ਨਹੀਂ ਲੈਣੀ ਕਿਸੇ ਕਰਦੀ ਅਸੀਂ ਤੁਹਾਡੇ ਨਾਲ ਆ ਤੇ ਬਾਕੀ ਫਰਾਏ ਸਾਹਿਬ ਨੇ ਵੀ ਕਿਹਾ ਵੀ ਅਸੀਂ ਤੁਹਾਡਾ ਬੇਟਾ ਕੱਢ ਕੇ ਛੱਡਾਂਗੇ ਦਿਲ ਨਹੀਂ ਛੱਡਣਾ ਹੌਸਲਾ ਰੱਖਣਾ ਮੁੰਡੇ ਦਾ ਕੀ ਨਾਮ ਹੈ ਗੁਰਪ੍ਰੀਤ ਭਾਈ ਗਏ ਸੀ ਹਾਂਜੀ ਇਹ 2019 ਦੇ ਵਿੱਚ ਗਏ ਸੀ ਤੇ ਹਾਂਜੀ ਸਟੱਡੀ ਵੀ ਅਸਗੇ ਸੀ ਹਾਂਜੀ ਸਟੱਡੀ ਵੀ ਇੱਥੇ ਹੀ ਗਏ ਹੀ ਉੱਥੇ ਪਾਕਿਸਤਾਨੀ ਬੰਦੇ ਹੀ ਉਹਨਾਂ ਦੇ ਨਾਲ ਬਹਿਂਦੇ ਖਲੋਂਦੇ ਸੀ ਗਲਤ ਕੰਮ ਤੇ ਉਹਨਾਂ ਨੇ ਹੀ ਕੀਤਾ ਸੀ ਤੇ ਨਾਲੇ ਵੀ ਬਹਿਣ ਖਲੋਣ ਕਰਕੇ ਇਹ ਵੀ ਫਸੇ ਗਏ ਫੇਰ ਅਹੀਂ ਵੀ ਭਰਾਇ ਸਾਬ ਦੀ ਬਾਹ ਫੜੀ ਇਹਨਾਂ ਦੇ ਸੁਖਦੀਪ ਉਹਨਾਂ ਦੀ ਇਹਨਾਂ ਨੇ ਫੇਰ ਸਾਡਾ ਬੇਟਾ ਬਾਹਰ ਕੱਢਿਆ ਨਾਲ ਫੇਰ ਉਹ ਪਾਕਿਸਤਾਨੀ ਵੀ ਵਿਚਾਰੇ ਨਿਕਲ ਗਏ ਜੇ ਆ ਸਾਡਾ ਬੇਟਾ ਨਾ ਹੁੰਦਾ ਤਾਂ ਉਹ ਵਿਚਾਰੇ ਉੱਥੇ ਫਸੇ ਰਹੇ ਨੇ ਹੀ ਉਹ ਵੀ ਉਹ ਵੀ ਨਿਕਲ ਗਏ ਸਾਡੇ ਨਾਲ ਹੀ ਜੀ ਹਾਂਜੀ ਉੱਥੇ ਇਦਾਂ ਦਾ ਕੋਈ ਪ੍ਰੋਬਲਮ ਆਈ ਹੈ ਤੁਹਾਨੂੰ ਕੋਈ ਪਤਾ ਲੱਗਿਆ ਸਾਨੂੰ ਇਤਰਾ ਹੀ ਪਤਾ ਲੱਗਾ ਫਿਰ ਬੇਟੇ ਨੇ ਵਿਚਾਰੇ ਨੇ ਦੱਸਿਆ ਕਿ ਫਿਰ ਵੀ ਮੈਂ ਇਸ ਤਰ੍ਹਾਂ ਕਰਕੇ ਵੀ ਮੈਨੂੰ ਜੇਲ੍ਹ ਦੇ ਵਿੱਚ ਪੜਿਆ ਗਿਆ ਮੈਂ ਤੇ ਲੈ ਗਏ ਆ ਮੈਨੂੰ ਵੀ ਅਠੀ ਦਹੀ ਦਿਨੀ ਸਾਨੂੰ ਫੋਨ ਆਇਆ ਫੇ ਸਾਨੂੰ ਜਿਹੜਾ ਕ ਹੌਸਲਾ ਆਇਆ ਫਿਰ ਅਸੀਂ ਭਾਜੀ ਸੁਖਦੀਪ ਹਣੀ ਇਹਨਾਂ ਨੂੰ ਪਹੁੰਚ ਇਹਨਾਂ ਤੱਕ ਕੀਤੀ ਤੇ ਫਿਰ ਇਹਨਾਂ ਨੇ ਸਾਨੂੰ ਬਰਾਏ ਤੋਂ ਬੁਲਾਇਆ ਤੇ ਫਿਰ ਉਹਨਾਂ ਨੇ ਸਾਡਾ ਕੇਸ ਫੜਿਆ ਉਦੋਂ ਦੀ ਫਿਰ ਸਾਡੀ ਟੈਨਸ਼ਨ ਤੇ ਹੈ ਹੀ ਸੀ ਸਾਨੂੰ ਹਾਂਜੀ ਕਿੰਨੇ ਕੇ ਬਲੱਡ ਮਨੀ ਲੱਗੀ ਉੱਥੇ ਕਿੰਨਾ ਚਿਰ ਹਮ ਲੋਕ ਦਾ ਵਾਪਸ ਆਇਆ ਹਾਂ ਜੀ ਇਹ ਲੱਗ ਹੀ ਗਏ ਹੈ तकरीबन 1.5 ਸਾਲ ਲੰਘਾ ਰਿਹਾ ਹੈ 1.5 ਸਾਲ ਲੱਗ ਗਏ ਕਿੰਨਾ ਕਿ ਧੰਨਵਾਦ ਕਰਨਾ ਚਾਹੋਗੇ ਬਹੁਤ ਜਿਆਦਾ ਧੰਨਵਾਦ ਕਰਨਾ ਖਾਸ ਕਰਕੇ ਇਨਦੇ ਸਾਰੀ ਉਮਰ ਸਾਰੀ ਜਿਨੇ ਨਵਾਂ ਜਨਮ ਦਿੱਤਾ ਵਾ ਜੇ ਤਾਂ ਉਹ ਸਾਰੀ ਜ਼ਿੰਦਗੀ ਦੇ ਵਿੱਚ ਆਈ ਤੇ ਯਾਦਵਰਾਏ ਸਭ ਨੂੰ ਕਰਾਂਗੇ ਬਾਕੀ ਇਹਨਾਂ ਨੂੰ ਸੁਖਦੀਪ ਹਣਾ ਨੂੰ ਪਾਜੀ ਹੀਰਾਵਾਲੇ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਇਹ ਵੀ ਨਾਲ ਹੀ ਹੁੰਦੇ ਜਿਵੇਂ ਅਸੀਂ ਵਰਾਏ ਸਾਬ ਨੂੰ ਮਿਲਦੇ ਹਾਂ ਤੇ ਇਹਨਾਂ ਦਾ ਕਰਕੇ ਅਸੀਂ ਇਥੋਂ ਤੱਕ ਬਦੌਲਤ ਇਹਨਾਂ ਦੀ ਪਹੁੰਚੇ ਹਾਂ ਬਹੁਤ ਬਹੁਤ ਧੰਨ ਕਰਦੇ ਕਿੰਨੀ ਕਿ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਅੱਜ ਸਾਡਾ ਧਰਤੀ ਪੈਰ ਨਹੀਂ ਲੱਗਣ ਡਿਆ ਹਾਂਜੀ ਨਵਾਂ ਜਨਮ ਹੋ ਗਿਆ ਬੇਡੇ ਦਾ ਹਾਂਜੀ ਹਾਂਜੀ